ਮੇਰਾ ਨਾਮ ਆਕਾਰੂਪ ਕੌਰ ਹੈ ਅਤੇ ਮੈਨੂੰ SikhNet Stories ਬਹੁਤ ਪਸੰਦ ਨੇ।
ਦਿੱਲੀ ਦਾ ਉਹ ਪਲ ਬਹੁਤ ਹੀ ਸ਼ਾਂਤ ਸੀ। ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ, ਬਾਲ ਗੁਰੂ, ਕਈ ਦਿਨਾਂ ਤੋਂ ਸੇਵਾ ਕਰਦੇ ਹੋਏ ਖੁਦ ਬਿਮਾਰ ਹੋ ਗਏ ਸਨ। ਉਹ ਬਿਮਾਰਾਂ ਦੇ ਦੁੱਖ ਦਰਦ ਵਿੱਚ ਸੰਗਤ ਦਾ ਸਾਥ ਨਿਭਾਉਂਦੇ ਰਹੇ। ਸਿੱਖ ਸੰਗਤ ਉਹਨਾਂ ਦੇ ਚਾਰਾਂ ਪਾਸੇ ਇਕੱਠੀ ਹੋਈ ਸੀ। ਹਰ ਦਿਲ ਵਿੱਚ ਚਿੰਤਾ ਸੀ। ਦੀਵਾਨ ਦੁਰਗਾ ਮੱਲ ਹੱਥ ਜੋੜ ਕੇ ਬੇਨਤੀ ਕਰਦੇ ਹਨ।
ਸੱਚੇ ਪਾਤਸ਼ਾਹ, ਤੁਹਾਡੇ ਬਾਅਦ ਸੰਗਤ ਦੀ ਸੇਵਾ ਦਾ ਸੰਭਾਲਾ ਕੌਣ ਲਵੇਗਾ?
ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੀ ਬੋਲੀ ਹੁਣ ਕਮਜ਼ੋਰ ਸੀ, ਪਰ ਬਹੁਤ ਯਤਨ ਨਾਲ ਗੁਰੂ ਜੀ ਨੇ ਅਸਲੀ ਗੁਰਮਤਿ ਦਾ ਪਵਿੱਤਰ ਇਸ਼ਾਰਾ ਕੀਤਾ। ਗੁਰੂ ਜੀ ਨੇ ਕੇਵਲ ਇਤਨਾ ਕਿਹਾ, "ਬਾਬਾ ਬਕਾਲੇ।" ਇਹ ਉਹ ਪਵਿੱਤਰ ਸੰਕੇਤ ਸੀ ਕਿ ਹੁਣ ਬਕਾਲੇ ਵਿੱਚ ਰਹਿਣ ਵਾਲੇ ਬਾਬਾ ਜੀ ਗੁਰਤਾ ਦੀ ਜੋਤ ਧਾਰਨ ਕਰਨਗੇ। ਇਨ੍ਹਾਂ ਬਚਨਾਂ ਤੋਂ ਬਾਅਦ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਜੋਤੀ ਜੋਤ ਸਮਾਏ। ਪਰ ਹੁਣ ਸਾਰੀ ਸੰਗਤ ਦੇ ਚਿੱਤ ਵਿੱਚ ਇੱਕੋ ਹੀ ਸਵਾਲ ਸੀ, ਕਿਹੜੇ ਬਾਬਾ ਜੀ? ਬਹੁਤ ਸਾਰੇ ਲੋਕ ਬਕਾਲੇ ਪਹੁੰਚਣ ਲੱਗੇ। ਹਰ ਕੋਈ ਇਹੀ ਦਾਅਵਾ ਕਰਦਾ, ਮੇਰੇ ਅੰਦਰ ਗੁਰੂ ਦੀ ਜੋਤ ਹੈ। ਬਿਸਤਰ ਵਿਛਾਏ ਗਏ, ਮਸੰਦ ਆਪਣੇ ਚੇਲੇ ਬੁਲਾਉਣ ਲੱਗੇ ਅਤੇ ਧੀਰਮਲ, ਜੋ ਗੁਰੂ ਪਰਿਵਾਰ ਨਾਲ ਸੰਬੰਧਿਤ ਸੀ, ਉਸਨੇ ਵੀ ਕਿਹਾ,
ਮੇਰੇ ਕੋਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਵਿੱਤਰ ਸਰੂਪ ਹੈ। ਜੋਤ ਮੇਰੇ ਅੰਦਰ ਹੈ।
ਸੰਗਤ ਹੈਰਾਨ ਸੀ। ਹਰ ਕੋਈ ਆਪਣੇ ਆਪ ਨੂੰ ਗੁਰੂ ਕਹਿੰਦਾ, ਪਰ ਕਿਸੇ ਵਿੱਚ ਵੀ ਸੱਚ ਦੀ ਖੁਸ਼ਬੂ ਨਹੀਂ ਸੀ। ਦੂਰ ਸਮੁੰਦਰ ਵਿੱਚ ਭਾਈ makhan shah lubana ਆਪਣੀ ਨੌਕਾ ਤੇ ਸਫ਼ਰ ਕਰ ਰਹੇ ਸਨ। ਉਹ ਗੁਰੂ ਜੀ ਦੇ ਸੱਚੇ ਸਿੱਖ ਸਨ। ਅਚਾਨਕ ਇੱਕ ਬਹੁਤ ਜ਼ੋਰ ਦਾ ਤੂਫਾਨ ਆ ਗਿਆ। ਹਵਾਵਾਂ ਚੱਲਣ ਲੱਗੀਆਂ, ਲਹਿਰਾਂ ਉਛਲਣ ਲੱਗੀਆਂ। ਇੱਕ ਮਲਾਹ ਚੀਖਿਆ,
ਜਹਾਜ਼ ਡੁੱਬ ਰਿਹਾ ਹੈ! ਹੁਣ ਸਾਨੂੰ ਕੋਈ ਨਹੀਂ ਬਚਾ ਸਕਦਾ।
ਮੱਖਣ ਸ਼ਾਹ ਨੇ ਆਪਣੇ ਹੱਥ ਤੇ ਮੂੰਹ ਪੂੰਝੇ ਅਤੇ ਸ਼ਾਂਤ ਹੋ ਕੇ ਬੈਠ ਗਏ। ਉਹ ਜਪਜੀ ਸਾਹਿਬ ਪੜ੍ਹਨ ਲੱਗੇ।
ਹੇ ਵਾਹਿਗੁਰੂ, ਤੁਸੀਂ ਪਹਿਲਾਂ ਵੀ ਮੈਨੂੰ ਬਚਾਇਆ ਹੈ, ਤੁਸੀਂ ਹੁਣ ਵੀ ਬਚਾ ਸਕਦੇ ਹੋ। ਮੇਰਾ ਗੁਰੂ ਇਸ ਜਹਾਜ਼ ਨੂੰ ਕਿਨਾਰੇ ਲਾ ਸਕਦਾ ਹੈ।
ਧੀਰੇ ਧੀਰੇ ਤੂਫਾਨ ਰੁਕ ਗਿਆ। ਨੌਕਾ ਸੁਰੱਖਿਅਤ ਹੋ ਗਈ। ਮੱਖਣ ਸ਼ਾਹ ਨੇ ਬਚਨ ਕੀਤਾ,
ਜੇ ਮੇਰਾ ਗੁਰੂ ਮੈਨੂੰ ਬਚਾ ਲੈਂਦਾ ਹੈ, ਤਾਂ ਮੈਂ 500 ਸੋਨੇ ਦੇ ਮੋਹਰ ਭੇਟ ਕਰਾਂਗਾ।
ਮੱਖਣ ਸ਼ਾਹ ਜੀ ਦਿੱਲੀ ਪਹੁੰਚੇ। ਉੱਥੇ ਸੰਗਤ ਗੰਭੀਰਤਾ ਨਾਲ ਇੱਕੋ ਗੱਲ ਕਰ ਰਹੀ ਸੀ। ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ ਜੋਤੀ ਜੋਤ ਸਮਾਉਂਦੇ ਸਮੇਂ ਬਚਨ ਕੀਤਾ ਸੀ ਕਿ ਅਗਲੀ ਗੁਰਤਾ ਦੀ ਜੋਤ ਬਾਬਾ ਬਕਾਲੇ ਵਿੱਚ ਹੈ। ਇਹ ਸੁਣ ਕੇ ਮੱਖਣ ਸ਼ਾਹ ਜੀ ਨੇ ਸਮਾਂ ਵਿਅਰਥ ਨਾ ਜਾਣ ਦਿੱਤਾ। ਉਹਨਾਂ ਨੇ ਆਪਣਾ ਪਰਿਵਾਰ, ਆਪਣੀ ਪਤਨੀ, ਆਪਣੇ ਪੁੱਤਰ ਲਾਲ ਚੰਦ ਅਤੇ ਨੰਦ ਲਾਲ ਅਤੇ ਆਪਣੇ ਸਾਥੀਆਂ ਦਾ ਇੱਕ ਵੱਡਾ ਜੱਥਾ ਇਕੱਠਾ ਕੀਤਾ ਅਤੇ ਸਤਿਕਾਰ ਨਾਲ ਬਾਬਾ ਬਕਾਲੇ ਵੱਲ ਰਵਾਨਾ ਹੋ ਗਏ। ਪਰ ਉੱਥੇ ਪਹੁੰਚ ਕੇ ਜੋ ਦ੍ਰਿਸ਼ ਦਿਖਿਆ, ਉਹ ਹਿਰਦੇ ਨੂੰ ਚੋਭਾ ਦੇਣ ਵਾਲਾ ਸੀ। ਮੈਂ ਗੁਰੂ ਹਾਂ? ਨਹੀਂ, ਗੁਰਤਾ ਦੀ ਜੋਤ ਮੇਰੇ ਅੰਦਰ ਹੈ। ਉਹਨਾਂ ਦੀਆਂ ਆਵਾਜ਼ਾਂ ਵਿੱਚ ਸੇਵਾ ਦੀ ਨਿਮਰਤਾ ਨਹੀਂ ਸੀ, ਬਸ ਦਾਅਵਾ, ਆਪਾ ਭਾਵ ਅਤੇ ਗੁਰੂਰ। ਮੱਖਣ ਸ਼ਾਹ ਜੀ ਦਾ ਦਿਲ ਬਹੁਤ ਦੁਖੀ ਹੋਇਆ। ਉਹਨਾਂ ਨੂੰ ਉਹ ਚਮਕ, ਉਹ ਨੂਰ, ਉਹ ਖੁਸ਼ਬੂ ਕਿਤੇ ਨਹੀਂ ਮਿਲੀ ਜੋ ਸੱਚੇ ਗੁਰੂ ਦੇ ਦਰਸ਼ਨ ਵਿੱਚ ਹੁੰਦੀ ਹੈ। ਉਹ ਹਰ ਦਾਅਵੇਦਾਰ ਕੋਲ ਗਏ ਅਤੇ ਬੜੀ ਨਮਰਤਾ ਨਾਲ ਪਰਖ ਕੀਤੀ। ਹਰ ਇੱਕ ਦੇ ਚਰਨਾਂ ਅੱਗੇ ਸਿਰਫ ਦੋ ਸੋਨੇ ਦੇ ਸਿੱਕੇ ਰੱਖੇ, ਪਰ ਨਾ ਕਿਸੇ ਨੇ ਹੋਰ ਦੀ ਉਮੀਦ ਜਤਾਈ, ਨਾ ਕਿਸੇ ਦੇ ਚਿਹਰੇ ਤੇ ਅੰਦਰਲੀ ਜੋਤ ਦਾ ਪ੍ਰਕਾਸ਼ ਸੀ। ਨਾ ਕੋਈ ਉਹ ਰਾਜ਼ ਜਾਣਦਾ ਸੀ ਜੋ ਮੱਖਣ ਸ਼ਾਹ ਜੀ ਆਪਣੇ ਮਨ ਵਿੱਚ ਰੱਖਦੇ ਸਨ। ਉਹਨਾਂ ਦਾ ਮਨ ਭਾਰੀਆਂ ਸੋਚਾਂ ਨਾਲ ਭਰ ਗਿਆ।
ਇੰਨੇ ਦਾਅਵੇਦਾਰ, ਇੰਨੇ ਤਖਤ, ਇੰਨਾ ਦਿਖਾਵਾ, ਪਰ ਸੱਚਾ ਗੁਰੂ ਕਿਤੇ ਨਹੀਂ।
ਮੱਖਣ ਸ਼ਾਹ ਜੀ ਨੇ ਆਪਣੇ ਆਪ ਨਾਲ ਬੜੇ ਭਾਵ ਨਾਲ ਕਿਹਾ,
ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਬਚਨ ਕਦੇ ਝੂਠ ਨਹੀਂ ਹੁੰਦੇ। ਸੂਰਜ ਠੰਡਾ ਹੋ ਜਾਵੇ, ਪਹਾੜ ਉੱਡ ਜਾਣ, ਪਰ ਗੁਰੂ ਦਾ ਬਚਨ ਕਦੇ ਨਹੀਂ ਖੰਡਿਤ ਹੁੰਦਾ। ਜਿਸ ਗੁਰੂ ਨੇ ਮੇਰੇ ਤੂਫਾਨ ਨੂੰ ਰੋਕਿਆ, ਉਹੀ ਗੁਰੂ ਆਪ ਮੇਰੀ ਦਸਵੰਧ ਸਵੀਕਾਰ ਕਰੇਗਾ।
ਇੱਕ ਛੋਟੇ ਮੁੰਡੇ ਨੇ ਹੌਲੇ ਨਾਲ ਕਿਹਾ,
ਇੱਥੇ ਇੱਕ ਸ਼ਾਂਤ ਸੋਢੀ ਰਹਿੰਦਾ ਹੈ। ਲੋਕ ਉਹਨੂੰ ਟੇਗਾ ਕਮਲਾ ਕਹਿੰਦੇ ਹਨ। ਉਹ ਕਿਸੇ ਨੂੰ ਨਹੀਂ ਮਿਲਦਾ।
ਮੱਖਣ ਸ਼ਾਹ ਜੀ ਦਾ ਦਿਲ ਤੇਜ਼ੀ ਨਾਲ ਧੜਕਣ ਲੱਗਾ। ਕੀ ਇਹੀ ਉਹ ਹਨ?
ਸ਼ਾਮ ਦੇ ਸਮੇਂ ਉਹ ਇੱਕ ਸਰਲ ਤੇ ਨਿਮਰ ਘਰ ਦੇ ਦਰਵਾਜ਼ੇ ਤੇ ਪਹੁੰਚੇ। ਅੰਦਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਸ਼ਾਂਤੀ ਨਾਲ ਬੈਠੇ ਸਨ। ਅੱਖਾਂ ਮੀਟੀਆਂ ਹੋਈਆਂ, ਚਿਹਰੇ ਤੇ ਗੂੜ੍ਹੀ ਰੌਸ਼ਨੀ। ਮੱਖਣ ਸ਼ਾਹ ਜੀ ਨੇ ਬੜੇ ਸਤਿਕਾਰ ਨਾਲ ਦੋ ਸੋਨੇ ਦੇ ਸਿੱਕੇ ਗੁਰੂ ਜੀ ਦੇ ਚਰਨਾਂ ਅੱਗੇ ਰੱਖੇ। ਉਹ ਉਡੀਕ ਕਰਨ ਲੱਗੇ, ਪਰ ਗੁਰੂ ਸਾਹਿਬ ਜੀ ਨੇ ਕੁਝ ਨਹੀਂ ਕਿਹਾ। ਨਿਰਵਿਕਾਰ, ਨਿਸ਼ਚਲ, ਸ਼ਾਂਤ। ਫਿਰ ਬਿਨਾਂ ਕੁਝ ਬੋਲੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣੇ ਮੋਢੇ ਤੇ ਰੱਖੀ ਚਾਦਰ ਹੌਲੇ ਨਾਲ ਹਟਾਈ। ਉੱਥੇ ਇੱਕ ਡੂੰਘਾ ਜ਼ਖਮ, ਜਿੱਥੇ ਵੱਡਾ ਕੀਲ ਚਮੜੀ ਵਿੱਚ ਘੁਸਿਆ ਸੀ, ਉਹ ਹਰਾ ਪੈ ਗਿਆ ਸੀ। ਗੁਰੂ ਸਾਹਿਬ ਜੀ ਨੇ ਨਰਮ ਪਰ ਗੰਭੀਰ ਬਚਨ ਕੀਤੇ, "ਮੇਰੇ ਗੁਰੂ ਨਾਨਕ ਨੇ ਤੁਹਾਡਾ ਜਹਾਜ਼ ਨਹੀਂ ਡੁੱਬਣ ਦਿੱਤਾ, ਫਿਰ ਇਹ ਲਾਲਚ ਕਿਉਂ?" ਮੱਖਣ ਸ਼ਾਹ ਜੀ ਦਾ ਦਿਲ ਖੁਸ਼ੀ ਨਾਲ ਭਰ ਗਿਆ। ਅੱਖਾਂ ਵਿੱਚੋਂ ਹੰਝੂ ਵਗ ਪਏ।
ਤੁਸੀਂ ਹੀ ਸੱਚੇ ਗੁਰੂ ਹੋ। ਗੁਰੂ ਲਾਧੋ ਰੇ, ਗੁਰੂ ਲਾਧੋ ਰੇ! ਮੈਨੂੰ ਸੱਚੇ ਗੁਰੂ ਮਿਲ ਗਏ ਹਨ।
ਮੱਖਣ ਸ਼ਾਹ ਜੀ ਛੱਤ ਉੱਤੇ ਚੜ੍ਹ ਗਏ। ਉਹਨਾਂ ਨੇ ਆਪਣੇ ਗਲ ਵਿੱਚ ਪਾਇਆ ਕੱਪੜਾ ਹਵਾ ਵਿੱਚ ਲਹਿਰਾਇਆ ਅਤੇ ਪੂਰੀ ਖੁਸ਼ੀ, ਪੂਰੇ ਵਿਸ਼ਵਾਸ ਨਾਲ ਕਿਹਾ,
ਗੁਰੂ ਲਾਧੋ ਰੇ, ਗੁਰੂ ਲਾਧੋ ਰੇ!
ਉਸ ਦਿਨ ਤੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਜੋਤ ਸਾਰੀ ਦੁਨੀਆ ਲਈ ਪ੍ਰਗਟ ਹੋ ਗਈ। ਉਹ ਅੰਮ੍ਰਿਤਸਰ, ਗੋਇੰਦਵਾਲ ਅਤੇ ਹੋਰ ਪਵਿੱਤਰ ਥਾਵਾਂ ਵੱਲ ਯਾਤਰਾ ਕਰਦੇ ਰਹੇ, ਸੱਚ, ਨਿਮਰਤਾ ਅਤੇ ਹਿੰਮਤ ਦੀ ਸਿੱਖਿਆ ਸਾਂਝੀ ਕਰਦੇ ਹੋਏ। ਗੁਰੂ ਸਾਹਿਬ ਨੇ ਸਾਨੂੰ 59 ਸ਼ਬਦ ਅਤੇ 57 ਸ਼ਲੋਕ ਬਖਸ਼ੇ, ਪਿਆਰ, ਗਿਆਨ ਅਤੇ ਉੱਚੀ ਮੱਤ ਨਾਲ ਭਰੇ ਹੋਏ। ਆਓ ਸਦਾ ਯਾਦ ਰੱਖੀਏ, ਜ਼ਿੰਦਗੀ ਦੀ ਨੌਕਾ ਕਈ ਵਾਰੀ ਹਿੱਲ ਜਾਂਦੀ ਹੈ, ਪਰ ਜੇ ਸਾਡੇ ਹਿਰਦੇ ਵਿੱਚ ਨਾਮ ਹੋਵੇ ਅਤੇ ਗੁਰੂ ਦੀ ਕਿਰਪਾ ਸਾਥ ਹੋਵੇ, ਤਾਂ ਨੌਕਾ ਹਮੇਸ਼ਾ ਕਿਨਾਰੇ ਲੱਗ ਹੀ ਜਾਂਦੀ ਹੈ।
ਜੇ ਤੁਹਾਨੂੰ ਇਹ ਕਹਾਣੀ ਚੰਗੀ ਲੱਗੀ ਹੈ, ਤਾਂ ਕਿਰਪਾ ਕਰਕੇ SikhNet Stories ਨੂੰ ਸਬਸਕ੍ਰਾਈਬ ਕਰੋ ਅਤੇ ਆਪਣੇ ਪਰਿਵਾਰ ਤੇ ਦੋਸਤਾਂ ਨਾਲ ਸਾਂਝੀ ਕਰੋ, ਤਾਂ ਜੋ ਹੋਰ ਬੱਚੇ ਵੀ ਗੁਰੂ ਦੀ ਸੋਝੀ ਨਾਲ ਸਿੱਖਣ ਤੇ ਵਧਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।